ਹੁੰਦੇ ਨੇ, ਉਸ ਘਰ ਵਿੱਚ ਸੁਰਗ ਹੁੰਦਾ ਹੈ। ਜਿਹੜੇ ਘਰ ਵਿੱਚ ਬਜ਼ੁਰਗ ਮਾਪਿਆਂ ਦੀ ਸੇਵਾ ਹੁੰਦੀ ਹੈ, ਉਹਨਾਂ ਘਰ ਵਾਲਿਆਂ ਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ ਪੈਂਦੀ। ਪਰ ਦੋਸਤੋ, ਅੱਜ ਕੱਲ੍ਹ ਜ਼ਮਾਨਾ ਬਦਲ ਗਿਆ ਹੈ, ਕਿਉਂਕਿ ਪੈਸਾ ਹੀ ਹਰ ਇੱਕ ਤੀਰਥ ਬਣ ਕੇ ਰਹਿ ਗਿਆ ਹੈ। ਪੈਸੇ ਦੀ ਇਸ ਚਮਕ ਵਿੱਚ ਰਿਸ਼ਤਿਆਂ ਦੇ ਰੰਗ ਫਿੱਕੇ, ਹੋਰ ਫਿੱਕੇ ਤੇ ਹੋਰ ਫਿੱਕੇ ਹੁੰਦੇ ਜਾ ਰਹੇ ਹਨ। ਜੀ ਹਾਂ, ਅੱਜ ਅਸੀਂ ਗੱਲ ਕਰਾਂਗੇ ਸਾਡੇ ਮਾਪਿਆਂ ਦੀ, ਜਿਹੜੇ ਸਾਰੀ ਉਮਰ ਇਹੀ ਸੋਚਦੇ ਰਹਿੰਦੇ ਨੇ ਕਿ ਆਪਣੇ ਬੱਚਿਆਂ ਲਈ ਹੋਰ ਕੀ ਕਰੀਏ, ਸਭ ਕੁਝ ਕਰਕੇ ਵੀ ਹੋਰ ਬਹੁਤ ਕੁਝ। ਪਰ ਕੀ ਅਸੀਂ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਤਿਕਾਰ ਦੇ ਰਹੇ ਹਾਂ? ਜੇਕਰ ਨਹੀਂ, ਤਾਂ ਆਪਾਂ ਕਿਉਂ ਭੁੱਲ ਜਾਂਦੇ ਹਾਂ ਇਹਨਾਂ ਦੇ ਪਿਆਰ ਨੂੰ, ਇਹਨਾਂ ਦੀਆਂ ਅਸੀਸਾਂ ਨੂੰ? ਅਸੀਂ ਉਹੀ ਬੱਚੇ ਹੁੰਨੇ ਹਾਂ ਜੋ ਬਚਪਨ ਵਿੱਚ ਇੱਕ ਪਲ ਵੀ ਆਪਣੇ ਮਾਪਿਆਂ ਤੋਂ ਦੂਰ ਨਹੀਂ ਰਹਿਣਾ ਚਾਹੁੰਦੇ ਸੀ। ਪਰ ਜਦੋਂ ਹੀ ਅਸੀਂ ਜਵਾਨ ਹੁੰਨੇ ਹਾਂ, ਅਸੀਂ ਆਪਣੇ ਮਾਪਿਆਂ ਨੂੰ ਆਪਣੇ ਉੱਤੇ ਬੋਝ ਸਮਝਣ ਲੱਗ ਪੈਂਦੇ ਹਾਂ। ਸੋ ਇਹੋ ਜਿਹੇ ਹਾਲਾਤਾਂ ਨੂੰ ਬਿਆਨ ਕਰਦਾ ਹੋਇਆ ਸਾਡਾ ਨਾਟਕ ਮਿੱਟੀ ਤੇ ਮਾਇਆ ਪੇਸ਼ ਕਰਨ ਜਾ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗਾ। ਧੰਨਵਾਦ।
ਤਾਰੀ ਵੇ ਤਾਰੀ, ਪੁੱਤ ਬਣ ਕੇ ਮੱਝਾਂ ਨੂੰ ਪਾਣੀ ਪਿਆ ਕੇ ਆ।
ਪਿਆ ਕੇ ਤਾਂ ਆਇਆ ਬੀਬੀਏ, ਇਹ ਕਿਹੜਾ ਪੀਂਦੀ ਆ ਪਾਣੀ? ਉਹ ਤਾਂ ਨਖਰੇ ਜੇ ਕਰੀ ਜਾਂਦੀ ਆ ਬੀਬੀਏ।
ਵੇ ਤੂੰ ਜਾਣਾ ਕਿ ਨਹੀਂ? ਬਾਹਲਾ ਸਿਆਣਾ ਜਿਹਾ ਨਾ ਬਣ।
ਤੂੰ ਤਾਂ ਐਵੇਂ ਨਿੱਕੀ ਨਿੱਕੀ ਗੱਲ ਤੇ ਲੜਨ ਲੱਗ ਪੈਂਦੀ ਆ ਬੀਬੀਏ, ਪਿਆ ਨਾ ਪਸ਼ੂਆਂ ਨੂੰ ਪਾਣੀ।
ਜਾ ਜਾ, ਬਾਹਲਾ ਸਿਆਣਾ ਨਾ ਬਣ। ਨੀ ਮੈਂ ਮਰ ਜਾਂ, ਅੱਜ ਮੇਰੇ ਭਰਾ ਨੂੰ ਕਿਵੇਂ ਯਾਦ ਆ ਗਈ ਮੇਰੀ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ, ਠੀਕ ਠਾਕ ਆ?
ਠੀਕ ਆ ਬਾਈ, ਤੂੰ ਦੱਸ, ਠੀਕ ਠਾਕ ਆ?
ਹਾਂ, ਠੀਕ ਆ ਭੈਣੇ।
ਹੋਰ ਬਾਈ, ਬੇਬੇ ਬਾਪੂ ਹੋਣੀ ਠੀਕ ਸੀ?
ਹਾਂ, ਉਹ ਵੀ ਠੀਕ ਸੀ ਭੈਣੇ।
ਨਾ ਕੀ ਗੱਲ ਹੋ ਗਈ, ਤੁਸੀਂ ਚੁੱਪ ਜੇ ਕਾਹਤੋਂ ਬੈਠੇ ਆ?
ਹੋਣਾ ਕੀ ਆ, ਤੂੰ ਜਾ ਜਾ ਕੇ ਕੰਮ ਕਰ ਆਪਦਾ, 100 ਗੱਲਾਂ ਹੁੰਦੀਆਂ ਬੰਦਿਆਂ ਦੀਆਂ, ਤੂੰ ਚਾਹ ਚੂ ਬਣਾ ਜਾ ਕੇ ਆਪਦੀ ਜਾ।
ਹੈਂ, ਲੈ ਦੱਸ, ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ। ਜੇ ਨਹੀਂ ਦੱਸਣਾ ਤਾਂ ਨਾ ਦੱਸੋ, ਮੈਨੂੰ ਕਿਹੜਾ ਘਰ 'ਚ ਕੋਈ ਮੰਨਦਾ ਆ? ਜਦੋਂ ਦੀ ਇਸ ਘਰ ਵਿੱਚ ਆਈ ਆ, ਮੰਨੀ ਆ ਕਿਸੇ ਨੇ ਮੇਰੀ?
ਉਹ ਤੂੰ ਚੁੱਪ ਕਰਨਾ ਕਿ ਨਹੀਂ? ਇੱਕ ਤਾਂ ਬੁੜੇ ਨੇ ਲਹੂ ਪੀਤਾ, ਦੂਜਾ ਤੂੰ।
ਉਹ ਚੱਲ ਛੱਡ ਬਾਈ, ਐਵੇਂ ਕਿਉਂ ਤੁਸੀਂ ਆਪਣੇ ਘਰ 'ਚ ਲੜਾਈ ਪਾਉਣ ਨੂੰ ਫਿਰਦੇ ਹੋ?
ਨਾ ਹੁਣ ਬੁੜੇ ਨੇ ਕੀ ਚੰਦ ਚਾੜ੍ਹਤਾ?
ਲੈ ਸੁਣ ਲਾ ਫਿਰ, ਬੁੜੇ ਨੇ ਦਾਸੇ ਨਾਲ ਰਫਲ ਕਰਾਤੀ ਤੇ ਆਪਾਂ ਨੂੰ ਪੁੱਛਿਆ ਤੱਕ ਨਹੀਂ।
ਹੈਂ ਵੇ, ਆ ਕੀ ਕਰਤਾ ਬੁੜੇ ਨੇ? ਨਾ ਆਏਂ ਕਿਵੇਂ ਕਰਾਤੀ ਰਫਲ ਉਹਨੇ ਦਾਸੇ ਦੇ ਨਾਂ ਤੇ?
ਓਏ ਆਹੋ ਭੈਣੇ, ਇਹੀ ਗੱਲ ਦਾ ਤਾਂ ਰੌਲਾ ਬਈ, ਮਾਸੜ ਨੂੰ ਐਦਾਂ ਥੋੜੀ ਕਰਨਾ ਚਾਹੀਦਾ ਸੀ। ਉਹ ਬਈ ਇਹ ਤਾਂ ਸਾਂਝੀ ਰਫਲ ਸੀ ਵੱਡੇ ਬਾਬੇ ਮੌਕੇ ਉਹਨਾਂ ਦੀ। ਬਈ ਬਣਦਾ ਤਾਂ ਇਹ ਸੀ ਕਿ ਮਾਸੜ ਤਿੰਨਾਂ ਨੂੰ ਕੋਲੇ ਬਿਠਾ ਲੈਂਦਾ ਤੇ ਰਫਲ ਦਾ ਮੁੱਲ ਪਵਾ ਲੈਂਦਾ, ਜਿਹਨੇ ਲੈਣੀ ਸੀ ਪੈਸੇ ਦੇ ਕੇ ਲੈ ਲੈਂਦਾ, ਨਾ ਕੋਈ ਗੁੱਸਾ ਤੇ ਨਾ ਕੋਈ ਗਿਲਾ।
ਉਹ ਬਾਈ, ਬੁੜਾ ਜੇ ਇਦਾਂ ਕਰਦਾ ਫਿਰ ਤਾਂ ਗੁੱਸਾ ਹੀ ਕਿਹੜੀ ਗੱਲ ਦਾ ਈ? ਗੁੱਸਾ ਤਾਂ ਇਸ ਗੱਲ ਦਾ, ਬੁੜੇ ਨੇ ਤਾਂ ਸਾਨੂੰ ਜਮਾਂ ਸੁੱਕਣੇ ਹੀ ਪਾਤਾ।
ਚਲੋ ਚੁੱਪ ਕਰ ਜਾਓ ਹੁਣ, ਮੈਨੂੰ ਲੱਗਦਾ ਤਾਰੀ ਆਉਂਦਾ, ਐਵੇਂ ਇਹਦੇ ਕੋਲ ਨਾ ਗੱਲ ਕਰਿਓ, ਇਹ ਤਾਂ ਨਿੱਕੀ ਨਿੱਕੀ ਗੱਲ ਜਾ ਕੇ ਬੁੜੇ ਨੂੰ ਦੱਸ ਦਿੰਦਾ।
ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਬਈ ਭਾਣਜਾ, ਉਹ ਕੀ ਹਾਲ ਚਾਲ ਆ ਤੇਰਾ?
ਠੀਕ ਆ ਮਾਮਾ।
ਹੋਰ ਫਿਰ ਕਿੰਨਵੀਂ ਚ ਹੋ ਗਿਆ?
ਮਾਮਾ, ਪੰਜਵੀਂ ਚ ਹੋ ਗਿਆ ਮੈਂ ਤੇ ਮਨੀਟਰ ਆ ਕਲਾਸ ਦਾ।
ਲੈ ਆ ਮੁੰਡਾ ਤੇਰਾ ਸੁੱਖ ਨਾਲ ਜਵਾਨ ਹੋ ਗਿਆ ਭੈਣੇ।
ਆਹੋ ਬਾਈ, ਮਾਸਟਰ ਵੀ ਬਾਹਲੀਆਂ ਤਾਰੀਫਾਂ ਕਰਦਾ ਇਹਦੀਆਂ।
ਉਹ ਪੁੱਤ ਤਾਰੀ, ਆ ਫੜ ਪੈਸੇ ਤੇ ਜਾ ਜਾ ਕੇ ਬਿਸਕੁਟ ਲੈ ਕੇ ਆ ਹੱਟੀ ਤੋਂ, ਤੇਰੇ ਮਾਮੇ ਨੂੰ ਚਾਹ ਪਿਆਈਏ। ਉਹ ਨਾਲੇ ਬਾਪੂ ਨੂੰ ਵੇਖ ਕੇ ਆਈਂ, ਘਰੇ ਆ ਕਿ ਨਹੀਂ?
ਚੰਗਾ ਪਾਪਾ।
ਨਾ ਹੁਣ ਅੱਗੇ ਕਰਨਾ ਕੀ ਆ? ਬੁੜੇ ਨੇ ਤਾਂ ਜੋ ਕਰਨਾ ਸੀ ਉਹ ਕਰਤਾ।
ਉਹ ਕਰਨਾ ਕੀ ਆ, ਤਾਏ ਨੀਲੇ ਨਾਲ ਗੱਲ ਕਰਕੇ ਪੰਚਾਇਤ ਇਕੱਠੀ ਕਰਦੇ ਆ।
ਉਹ ਬਾਈ, ਤੁਹਾਨੂੰ ਪੰਚਾਇਤ ਇਕੱਠੀ ਕਰਨ 'ਚ ਕੋਈ ਫਾਇਦਾ ਨਹੀਂ ਹੋਣਾ। ਆ ਮਾਸੜ ਨੇ ਤਾਂ ਇੱਕ ਗੱਲ 'ਚ ਹੀ ਨਿਕਲ ਜਾਣਾ ਕਿ ਬਈ ਜਦੋਂ ਮੈਨੂੰ ਸਾਂਭਦੇ ਨਹੀਂ, ਮੇਰੀ ਮੰਨਦੇ ਨਹੀਂ, ਮੈਂ ਕਿਉਂ ਇਹਨਾਂ ਨਾਲ ਸਾਂਝਾਂ ਪਾਲਾਂ? ਉਹ ਬਾਈ, ਮੈਨੂੰ ਤਾਂ ਇਸ ਗੱਲ ਦੀ ਆਈ ਜਾਂਦੀ ਆ ਕਿ ਬਈ ਤੁਹਾਨੂੰ ਜਮਾਂ ਹੀ ਪਤਾ ਨਹੀਂ ਲੱਗਾ।
ਭਰਾਵਾ, ਕਿੰਨੀ ਵਾਰੀ ਕਿਹਾ ਇਹਨੂੰ ਕਿ ਬੁੜੇ ਦੀ ਨਿਗਾਹ ਬਦਲਦੀ ਜਾਂਦੀ ਆ, ਪਰ ਮੇਰੀ ਮੰਨੇ ਕੋਈ ਤਾਂ ਹੀ ਨਾ।
ਉਹ ਹੁਣ ਤੂੰ ਹੀ ਦੱਸ ਦੇ ਬਾਈ, ਫਿਰ ਕਰਨਾ ਕੀ ਆ? ਮੇਰੇ ਤਾਂ ਗੱਲ ਵੱਸੋਂ ਬਾਹਰ ਆ।
ਉਹ ਕੋਈ ਨਹੀਂ, ਕਰਦੇ ਆ ਫਿਰ ਕੁਝ। ਲੱਗਦਾ ਹੁਣ ਮੈਨੂੰ ਹੀ ਕੁਝ ਕਰਨਾ ਪੈਣਾ ਆ, ਤੁਹਾਡੇ ਵੱਸੋਂ ਗੱਲ ਬਾਹਰ ਆ।
ਓਏ ਮੇਰੇ ਸਾਲੇ ਦੀ ਕਤੀੜ।
ਨਾ ਕੀ ਹੋਇਆ?
ਆ ਹੋਣਾ ਕੀ ਆ, ਦਾਸੇ ਕੀ ਕਤੀੜ ਹੀ ਨਹੀਂ ਮਾਣ। ਉਹ ਮੈਂ ਕਿਹਾ ਕੀ ਕਹਿਣਾ ਕੀ ਕਹਿਣਾ, ਜਿਸ ਦਿਨ ਆ ਗਈ ਨਾ ਮੇਰੀ ਜਾੜ ਥੱਲੇ, ਸਿਰ ਪਾੜ ਕੇ ਰੱਖ ਦੇਣਾ।
ਇਹ ਤਾਂ ਹੁਣ ਰਗਾਂ ਨੂੰ ਆਉਂਦੀ ਆ। ਨਾ ਤਾਂ ਦਾਸਾ ਮਾਣ ਆ ਤੇ ਨਾ ਦਾਸੇ ਕੀ ਕਤੀੜ।
ਓ ਬੱਲੇ ਬੱਲੇ, ਓ ਬਾਈ ਚਤਰ ਸਿਆਂ, ਕੀ ਹਾਲ ਚਾਲ ਨੇ? ਅੱਜ ਬੜੇ ਦਰਸ਼ਨ ਦੇ ਤੇ।
ਸਤਿ ਸ੍ਰੀ ਅਕਾਲ ਮੱਸੇ ਬਾਈ।
ਓ ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਮਾਸੜ ਹੋਣਾਂ ਬਾਰੇ ਦੱਸ, ਠੀਕ ਠਾਕ ਸੀ?
ਹਾਂ, ਉਹ ਵੀ ਠੀਕ ਠਾਕ ਆ।
ਬਾਈ ਚਤਰ ਸਿਆਂ, ਅੱਜ ਕਿਵੇਂ ਆਉਣੇ ਹੋ ਗਏ?
ਉਹ ਬਈ ਆਉਣਾ ਕਾਹਦਾ ਹੋਇਆ, ਕੰਮ ਤਾਂ ਬਹੁਤ ਮਾੜਾ ਹੋਇਆ ਪਿਆ ਆ। ਮਾਸੜ ਨੇ ਦਾਸੇ ਦੇ ਨਾਂ ਤੇ ਰਫਲ ਕਰਾਤੀ ਤੇ ਤੁਹਾਨੂੰ ਪੁੱਛਿਆ ਤੱਕ ਨਹੀਂ।
ਹੈਂ? ਹੋ ਐਂ ਕਿਵੇਂ ਬੁੜੇ ਨੇ ਦਾਸੇ ਦੇ ਨਾਂ ਰਫਲ ਕਰਾਤੀ? ਮੈਂ ਤਾਂ ਹੁਣੇ ਜਾ ਕੇ ਬੁੜੇ ਦੇ ਟੋਟੇ ਕਰ ਦੂੰ।
ਉਹ ਤੂੰ ਠੰਡਾ ਰਹਿ ਠੰਡਾ, ਬਹੁਤੀ ਗਰਮੀ ਨਾ ਖਾ, ਆ ਗਰਮ ਹੋਇਆ ਕੁਝ ਨਹੀਂ ਵਟਾ ਜਾਣਾ ਤੁਹਾਡਾ।
ਨਾ ਤੁਹਾਨੂੰ ਕਿੱਥੋਂ ਪਤਾ ਲੱਗਾ?
ਉਹ ਬਾਈ ਫਰੀਦਕੋਟ ਗਿਆ ਸੀ ਕਚਹਿਰੀ, ਉੱਥੇ ਤੁਹਾਡੇ ਪਿੰਡ ਦਾ ਨੰਬਰਦਾਰ ਮਿਲ ਗਿਆ। ਉਹ ਗੱਲਾਂ ਗੱਲਾਂ ਵਿੱਚ ਗੱਲ ਨਿਕਲ ਆਈ ਕਿ ਬਾਈ ਮਾਸੜ ਨੇ ਤਾਂ ਰਫਲ ਨਾ ਕਰਾਤੀ ਦਾਸੇ ਦੇ। ਮੈਨੂੰ ਤਾਂ ਬਾਈ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਆ ਘਰੇ ਸਾਰੇ।
ਭਰਾਵਾ, ਕਿੰਨੀ ਵਾਰੀ ਕਿਹਾ ਇਹਨਾਂ ਨੂੰ ਕਿ ਬਿਠਾ ਕੇ ਬੁੜੇ ਨਾਲ ਗੱਲ ਕਰ ਲੋ, ਮੇਰੀ ਕੋਈ ਮੰਨੇ ਤਾਂ ਹੀ ਨਾ। ਹੁਣ ਵੇਖ ਲੈ ਕਿਵੇਂ ਖੜੇ ਆ। ਭਰਾਵਾ, ਹੁਣ ਤੂੰ ਹੀ ਕਰਕੇ ਜਾ ਕੁਝ ਨਿਬੇੜਾ, ਇਹਨਾਂ 'ਚ ਤਾਂ ਹੈ ਨਹੀਂ ਤਿੰਨ ਕਾਣੇ।
ਕੋਈ ਨਹੀਂ, ਕਰਦੇ ਆ ਕੋਈ ਹੱਲ। ਜੇ ਅੱਜ ਰਫਲ ਗਈ ਆ, ਕੱਲ ਨੂੰ ਜ਼ਮੀਨ ਵੀ ਜਾਊ। ਉਹ ਪਹਿਲਾਂ ਮੈਨੂੰ ਇਹ ਦੱਸੋ ਵੀ ਮਾਸੜ ਇੱਧਰ ਆਉ ਜਾਂਦਾ ਕਿ ਨਹੀਂ?
ਉਹ ਬਈ ਆ ਤਾਂ ਜਾਂਦਾ, ਪਰ ਆਉਂਦਾ ਕਦੇ ਕਦੇ ਹੀ ਆ।
ਇਹਦਾ ਮਤਲਬ ਮਾਸੜ ਆ ਸਕਦਾ।
ਆਹੋ ਬਾਈ, ਅੱਗੇ ਤਾਂ ਬਾਬੇ ਦੇ ਨਾਂ ਦੀ ਖੀਰ ਵੀ ਖਾ ਜਾਂਦਾ ਸੀ, ਪਰ ਹੁਣ ਨਹੀਂ ਆਉਂਦਾ ਜਦੋਂ ਦਾ ਇੱਥੋਂ ਗੁੱਸੇ ਹੋ ਕੇ ਗਿਆ।
ਇਹਦਾ ਮਤਲਬ ਮਾਸੜ ਆ ਸਕਦਾ। ਲੈ ਫਿਰ ਬਣ ਗਈ ਗੱਲ। ਉਹ ਭੈਣੇ, ਅੱਜ ਮੱਸਿਆ ਨਹੀਂ?
ਆਹੋ ਬਾਈ, ਅੱਜ ਮੱਸਿਆ ਹੀ ਆ।
ਆਪਣੇ ਤਾਂ ਖਵਾਉਂਦੇ ਹੁੰਦੇ ਬਾਬੇ ਦੇ ਨਾਂ ਦੀ ਖੀਰ, ਤੁਹਾਡੇ ਨਹੀਂ ਖਵਾਉਂਦੇ?
ਆਹੋ ਬਾਈ, ਅਸੀਂ ਵੀ ਖਵਾਉਂਦੇ ਆ ਬਾਬੇ ਦੇ ਨਾਂ ਦੀ ਖੀਰ, ਮੈਂ ਤਾਂ ਸਵੇਰ ਦੀ ਰਿੰਨੀ ਬੈਠੀ ਆ।
ਉਹ ਲੈ ਫਿਰ ਬਣ ਗਈ ਗੱਲ। ਹੁਣ ਤੂੰ ਐਂ ਕਰ, ਖੀਰ ਤੱਤੀ ਕਰ ਲਾ ਤੇ ਵਿੱਚ ਕਾਜੂ ਬਦਾਮ ਸੱਟਦੀਂ। ਉਹ ਮੈਂ ਸੁਣਿਆ ਮਾਸੜ ਨੂੰ ਕਾਜੂ ਬਦਾਮ ਪਸੰਦ ਬਹੁਤ ਆ।
ਬਾਈ, ਮੈਂ ਤਾਂ ਬਣਾ ਦੂੰ ਖੋਆ, ਬੁੜਾ ਤਾਂ ਉਂਗਲਾਂ ਚੱਟਦਾ ਰਹਿ ਜੂ। ਚਲੋ ਚੁੱਪ ਕਰ ਜਾਓ ਹੁਣ, ਮੁੰਡਾ ਆਉਂਦਾ, ਐਵੇਂ ਮੁੰਡੇ ਕੋਲ ਨਾ ਗੱਲ ਕਰਿਓ।
ਉਹ ਤਾਰੀ, ਆ ਬਾਪੂ ਤੇਰੇ ਘਰੇ ਸੀ ਪੁੱਤ?
ਹਾਂ ਪਾਪਾ, ਘਰੇ ਸੀ ਬਾਪੂ, ਮੰਜੇ ਤੇ ਬੈਠਾ ਖੀਰ ਖਾਈ ਜਾਂਦਾ ਸੀ। ਨਾਲੇ ਚਾਚੀ ਨੇ ਮੈਨੂੰ ਵੀ ਖੀਰ ਖਵਾਈ, ਬਾਹਲੀ ਸਵਾਦ ਸੀ।
ਵੇ ਤੈਨੂੰ ਕਿੰਨੀ ਵਾਰੀ ਕਿਹਾ, ਉਹਦੇ ਹੱਥ ਦਾ ਕੁਛ ਲੈ ਕੇ ਨਾ ਖਾਇਆ ਕਰ, ਤੈਨੂੰ ਕੁਛ ਦੇ ਕੇ ਮਾਰ ਦੂ ਮਰਨਿਆ।
ਤੂੰ ਤਾਂ ਬੀਬੀ ਐਵੇਂ ਲੱਗੀ ਰਹਿਨੀ ਆ ਬਾਪੂ ਤੇ ਚਾਚੀ ਨੂੰ, ਉਹਨਾਂ ਨੇ ਤਾਂ ਤੈਨੂੰ ਕਦੇ ਮਾੜਾ ਚੰਗਾ ਬੋਲਿਆ ਨਹੀਂ।
ਵੇ ਤੂੰ ਬਹਿਨਾ ਕਿ ਨਹੀਂ? ਆਇਆ ਵੱਡਾ ਚਾਚੀ ਤੇ ਦਾਦੇ ਦਾ ਵਾਰੀ।
ਉਹ ਤਾਰੀ ਪੁੱਤ, ਉਹ ਛੱਡ ਓਏ ਇਹਨੂੰ, ਜਾ ਆਪਦੇ ਬਾਪੂ ਨੂੰ ਬੁਲਾ ਕੇ ਲਿਆ, ਆਪਾਂ ਬਾਬੇ ਦੇ ਨਾਂ ਦੀ ਖੀਰ ਖਵਾਉਣੀ ਉਹਨੂੰ। ਉਹ ਨਾਲੇ ਆਪਦੇ ਮਾਮੇ ਬਾਰੇ ਨਾ ਦੱਸੀਂ, ਨਹੀਂ ਤਾਂ ਆਉਣਾ ਨਹੀਂ ਬਾਪੂ ਨੇ।
ਚੰਗਾ ਪਾਪਾ, ਨਹੀਂ ਦੱਸਦਾ।
ਉਹ ਆਜੋ ਫਿਰ, ਲਾਉਂਦੇ ਆ ਕੋਈ ਸਕੀਮ। ਉਹ ਜੇ ਤਾਂ ਤੁਸੀਂ ਮੇਰੇ ਕਹਿਣੇ ਤੇ ਚੱਲ ਗਏ, ਫਿਰ ਤਾਂ ਬਣ ਗਈ ਗੱਲ, ਨਹੀਂ ਤਾਂ ਭਾਈ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ, ਮੈਂ ਕੀ ਲੈਣਾ।
ਆ ਜਾ ਬਾਪੂ, ਆ ਜਾ।
ਆ ਲੈ ਬਾਪੂ ਹੋਰੀ ਵੀ ਆ ਗਏ ਆ।
ਤੂੰ ਤਾਂ ਐਵੇਂ ਖਿੱਚ ਲਿਆਉਣਾ ਯਾਰ, ਅਗਲੇ ਮੈਨੂੰ ਬੁਲਾ ਕੇ ਰਾਜੀ ਨਹੀਂ।
ਪੈਰੀਂ ਪੈਨਾ ਬਾਪੂ ਜੀ।
ਜਿਉਂਦਾ ਰਹਿ ਪੁੱਤ, ਜਵਾਨੀਆਂ ਮਾਣ।
ਪੈਰੀਂ ਪੈਨੀ ਆ ਬਾਪੂ ਜੀ।
ਜਿਉਂਦੇ ਰਹੋ ਭਾਈ, ਖੁਸ਼ ਰਹੋ।
ਤੁਸੀਂ ਤਾਂ ਬਾਪੂ ਜੀ ਸਾਡੇ ਨਾਲੋਂ ਜਮਾਂ ਹੀ ਮੋਹ ਤੋੜ ਗਏ। ਚਲੋ ਮੰਨਿਆ ਕਿ ਸਾਡੇ ਤੋਂ 100 ਗਲਤੀਆਂ ਹੋ ਗਈਆਂ, ਪਰ ਤੁਸੀਂ ਤਾਂ ਸਿਆਣੇ ਸੀ ਬਾਪੂ ਜੀ।
ਸਤਿ ਸ੍ਰੀ ਅਕਾਲ ਮਾਸੜ ਜੀ, ਪੈਰੀਂ ਪੈਨਾ।
ਜਿਉਂਦੇ ਰਹੋ ਭਾਈ, ਖੁਸ਼ ਰਹੋ। ਹੋਰ ਭਾਈ, ਤੇਰੇ ਬਾਪੂ ਹੋਣੀ ਠੀਕ ਠਾਕ ਸੀ?
ਹਾਂ, ਠੀਕ ਆ ਮਾਸੜ ਜੀ, ਤੁਸੀਂ ਦੱਸੋ?
ਹਾਂ ਭਾਈ, ਠੀਕ ਠਾਕ ਆ, ਜਿਹੜੇ ਦਿਨ ਕੱਟੀ ਜਾਂਦੇ ਆ।
ਸਤਿ ਸ੍ਰੀ ਅਕਾਲ ਬਾਪੂ, ਪੈਰੀਂ ਪੈਨਾ।
ਜਿਉਂਦਾ ਰਹਿ ਪੁੱਤ। ਨਾ ਤੂੰ ਕਿਵੇਂ ਲੰਗ ਮਾਰਦਾ ਫਿਰਦਾ?
ਕੁਝ ਨਹੀਂ, ਖੇਤ ਗਿਆ ਸੀਗਾ, ਉੱਥੇ ਘਾਹ ਖੁਰਚਦੇ ਖੁਰਚਦੇ ਕੰਡਾ ਵੱਜ ਗਿਆ।
ਅੱਛਾ, ਗੁੜ ਤੇ ਲੂਣ ਬੰਨ੍ਹ ਲਾ, ਆਪੇ ਹੀ ਆਰਾਮ ਆਜੂ।
ਆਹੋ, ਕੋਈ ਨਹੀਂ, ਕਰਦਾ ਪਈ ਯਾਰ। ਉਹ ਪੁੱਤ ਤਾਰੀ, ਉਹ ਖੇਤ ਜਾ ਕੇ ਪੱਠੇ ਚੁੱਕ ਲਿਆਈਂ, ਵੱਢ ਕੇ ਤਾਂ ਮੈਂ ਰੱਖ ਆਇਆ ਸੀਗਾ, ਪਰ ਮੇਰੇ ਕੰਡਾ ਵੱਜ ਗਿਆ।
ਚੰਗਾ ਚਾਚਾ, ਲੈ ਆਉਣਾ।
ਮੇਰੇ ਤਾਂ ਸਾਹ ਸੁੱਕੀ ਜਾਂਦੇ ਸੀ, ਪਤਾ ਨਹੀਂ ਬਾਪੂ ਨੇ ਆਉਣਾ ਕਿ ਨਹੀਂ ਆਉਣਾ। ਉਹ ਚੱਲ ਸ਼ੁਕਰ ਆ ਦਾਤਿਆ, ਬਾਪੂ ਆ ਗਿਆ। ਉਹ ਜਾ ਤੂੰ ਰੋਟੀ ਪਾ ਲਿਆ ਬਾਪੂ ਜੀ ਵਾਸਤੇ।
ਆਹੋ, ਲਈ ਤਾਂ ਆਉਣੀ ਆ, ਤੂੰ ਬੋਰੀ।
ਹੇ ਬਾਬਾ ਸ਼ਹੀਦ, ਇਸ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੀਂ ਤੇ ਸੁੱਖ ਸ਼ਾਂਤੀ ਬਖਸ਼ੀਂ ਔਰ ਰਾਜੀ ਖੁਸ਼ੀ ਰਹੋ ਭਾਈ।
ਉਹ ਬਾਪੂ, ਖੁਸ਼ ਤਾਂ ਤਾਂ ਹੀ ਰਵਾਂਗੇ ਨਾ ਜੇ ਤੂੰ ਰਹਿਣ ਦੇਵੇਂਗਾ ਤਾਂ।
ਨਾ ਮੈਂ ਕੀ ਕੀਤਾ?
ਨਾ ਜੇ ਕੀਤਾ ਨਹੀਂ, ਕਰਵਾ ਤਾਂ ਦਿੱਤੀ ਰਫਲ ਦਾਸੇ ਨਾਂ ਤੇ ਸਾਨੂੰ ਦੱਸਿਆ ਵੀ ਨਹੀਂ।
ਨਾ ਤੁਹਾਨੂੰ ਕੌਣ ਕਹਿੰਦਾ ਕਿ ਮੈਂ ਰਫਲ ਦਾਸੇ ਦੇ ਨਾਂ ਕਰਾਤੀ?
ਆ ਬਾਪੂ, ਸਾਰੇ ਪਿੰਡ 'ਚ ਵਜਕਾ ਵੱਜਿਆ ਪਿਆ ਗੱਲ ਦਾ, ਨਾਲੇ ਕਚਹਿਰੀਆਂ ਹਾਲੇ ਤੱਕ ਦੁਹਾਈ ਪਾਈ ਜਾਂਦੀਆਂ ਆਹ ਗੱਲ ਦੀ।
ਨਾ ਚੌਰਿਆ ਬੁੜਿਆ, ਤੈਨੂੰ ਸ਼ਰਮ ਨਾ ਆਈ ਦਾਸੇ ਦੇ ਨਾਂ ਤੇ ਰਫਲ ਕਰਾਉਂਦੇ ਨੂੰ? ਤੂੰ ਤਾਂ ਖਾ ਲਈ ਆ, ਹੰਢਾ ਲਈ ਆ, ਸਾਡੀ ਤਾਂ ਸਾਰੀ ਕਬੀਲਦਾਰੀ ਹਲੇ ਪਈ ਆ ਸਿਰ ਤੇ।
ਵੈਸੇ ਗੱਲ ਤਾਂ ਤੇਰੀ ਮਾੜੀ ਆ ਮਾਸੜਾ, ਤੈਨੂੰ ਤਾਂ ਸਾਰੇ ਮੁੰਡੇ ਇੱਕੋ ਜਿਹੇ ਸੀ, ਤੂੰ ਤਾਂ ਸਾਂਝਾ ਬੰਦਾ।
ਵੇ ਬੁੜਿਆ, ਤੂੰ ਤਾਂ ਸਾਨੂੰ ਕਾਸੇ ਜੋਗਾ ਨਹੀਂ ਛੱਡਿਆ।
ਇਹ ਤਾਂ ਬਾਪੂ ਤੂੰ ਬਹੁਤ ਮਾੜਾ ਕੰਮ ਕੀਤਾ, ਸਾਡੇ ਭਰਾਵਾਂ ਵਿੱਚ ਦਰਾੜ ਪਾ ਕੇ।
ਨਾ ਮੈਂ ਕੀ ਮਾੜੀ ਕੀਤੀ ਆ ਓਏ? ਜਦੋਂ ਮੈਨੂੰ ਸਾਂਭਦੇ ਨਹੀਂ, ਸੰਭਾਲਦੇ ਨਹੀਂ, ਜਦੋਂ ਮੇਰੇ ਦੁੱਖ 'ਚ ਸੁੱਖ 'ਚ ਮੇਰੇ ਨਾਲ ਨਹੀਂ ਖੜੇ, ਫੇਰ ਮੈਂ ਤੁਹਾਡੇ ਤੋਂ ਕੀ ਲੈਣਾ? ਮੈਂ ਆਪਣਾ ਹਿੱਸਾ ਜਿਹਨੂੰ ਮਰਜ਼ੀ ਦੇਵਾਂ।
ਅੱਛਾ, ਇਹਦਾ ਮਤਲਬ ਜੇ ਤੂੰ ਰਫਲ ਦਾਸੇ ਦੇ ਨਾਂ ਕਰਾ ਦਿੱਤੀ ਤੇ ਕੱਲ ਨੂੰ ਜ਼ਮੀਨ ਵੀ ਉਹਦੇ ਨਾਂ ਕਰਾ ਦੇਗਾ?
ਉਹ ਜ਼ਮੀਨ ਨਹੀਂ ਕਿਸੇ ਦੇ ਨਾਂ ਕਰਾਉਂਦਾ, ਉਹ ਮੈਂ ਵੀ ਤਾਂ ਰੋਟੀਆਂ ਖਾਣੀਆਂ। ਜੇ ਜ਼ਮੀਨ ਤੁਹਾਡੇ ਨਾਂ ਕਰਾਤੀ, ਫੇਰ ਮੈਨੂੰ ਕਿਹਨੇ ਦਿੱਤੇ ਮਨ? ਮੁੱਕ ਦੀ ਗੱਲ ਤਾਂ ਇਹ ਆ ਭਾਈ ਕਿ ਜਿਉਂਦੇ ਜੀ ਨਹੀਂ ਪੈਣ ਦਿੰਦਾ ਮੈਂ ਵੰਡੀਆਂ, ਮਰਨ ਤੋਂ ਬਾਅਦ ਜੋ ਮਰਜ਼ੀ ਕਰ ਲਿਓ।
ਅੱਛਾ ਬਾਪੂ, ਤੂੰ ਤਾਂ ਫਿਰ ਇਹੀ ਚਾਹੁੰਨਾ ਤੇਰੇ ਮਰਨ ਤੋਂ ਬਾਅਦ ਅਸੀਂ ਵੀ ਲੜ ਲੜ ਮਰ ਜਾਈਏ।
ਜਿਵੇਂ ਮਰਜ਼ੀ ਸਮਝ ਲਓ ਬਈ, ਮੈਂ ਤਾਂ ਜਿਹੜਾ ਕਰਨਾ ਸੀ ਕਰਤਾ।
ਇਹ ਤਾਂ ਬਾਪੂ ਤੂੰ ਬਹੁਤ ਮਾੜਾ ਕੰਮ ਕੀਤਾ ਸਾਡੇ ਭਰਾਵਾਂ ਵਿੱਚ ਦਰਾੜ ਪਾ ਕੇ।
ਵੇ ਬੁੜਿਆ, ਤੂੰ ਤਾਂ ਸਾਨੂੰ ਕਾਸੇ ਜੋਗਾ ਨਹੀਂ ਛੱਡਿਆ।
ਹੁਣ ਇੱਕ ਗੱਲ ਪੁੱਛਣੀ ਆ ਬਾਪੂ ਤੈਨੂੰ, ਸਾਡੇ ਹਿੱਸੇ ਦੀ ਜ਼ਮੀਨ ਸਾਡੇ ਨਾਂ ਕਰਾਉਣਾ ਜਾਂ ਫਿਰ?
ਅੱਛਾ, ਤਾਂ ਇਸੇ ਕੰਮ ਲਈ ਮੈਨੂੰ ਇੱਥੇ ਬੁਲਾਇਆ ਸੀ। ਓਏ ਤੁਸੀਂ ਮੈਨੂੰ ਮਾਰੋਗੇ? ਆਪਣੇ ਪਿਓ ਨੂੰ ਮਾਰੋਗੇ?
ਆਹੋ, ਜੇ ਇਹ ਵੀ ਕਰਨਾ ਪਿਆ ਇਹ ਵੀ ਕਰ ਲਾਂਗੇ।
ਜਾਂ ਫਿਰ ਕੀ ਓਏ, ਆ ਚੱਲਿਆ ਜੱਟ, ਰੋਕ ਕੇ ਦਿਖਾਓ।
ਉਹ ਹੁਣ ਮਰ ਗਏ ਆ ਤੁਸੀਂ? ਉਹ ਚੱਲਿਆ ਬੁੜਾ, ਉਹ ਚੱਕ ਲੋ ਇਹਨੂੰ, ਹੋਰ ਇਹਦਾ ਅਚਾਰ ਪਾਉਣਾ।
ਸੱਚੀ ਨਾ ਜੜਦੇ।
ਓਏ ਮਾਰਤਾ ਓਏ, ਓ ਮਰ ਗਿਆ ਓਏ, ਓ ਬਚਾ ਲਓ ਓਏ, ਤੁਹਾਡਾ ਕੱਖ ਨਾ ਰਵੇ ਓਏ, ਓ ਮਾਰਤਾ ਓਏ।
ਓ ਬਾਈ, ਐਵੇਂ ਥੋੜੀ ਮੈਨੂੰ ਚਤਰ ਸਿੰਘ ਕਹਿੰਦੇ ਆ। ਓਏ ਇਹੋ ਜਿਹੇ ਬਥੇਰੇ ਕੰਡੇ ਕੱਢੇ ਆ ਮੈਂ। ਉਹ ਨਾਲੇ ਆ ਚੱਕ ਕਾਗਜ਼, ਕਰਾਤੀ ਤੇਰੇ ਨਾਂ ਤੇ ਜ਼ਮੀਨ। ਉਹ ਹੁਣ ਤਾਂ ਖੁਸ਼ ਆ?
ਮੈਨੂੰ ਲੱਗਦਾ ਦਾਸਾ ਆਉਂਦਾ ਆ, ਸਾਰਾ ਸਮਾਨ ਸਾਂਭ ਦਿਓ।
ਓ ਬਾਈ, ਬਾਰ ਖੋਲੋ। ਓ ਸਰਪੰਚੋ, ਇਦਾਂ ਨਹੀਂ ਖੋਲਣਾ ਇਹਨਾਂ ਨੇ, ਮੈਨੂੰ ਲੱਗਦਾ ਭੰਨਣਾ ਹੀ ਪੈਣਾ।
ਓ ਬਾਈ, ਬਾਰ ਖੋਲ ਦਿਓ, ਉਹ ਖੋਲਣਾ ਕਿ ਨਹੀਂ?
ਬਾਈ, ਬਾਪੂ ਕਿੱਥੇ ਆ?
ਭਾਈ ਆਇਆ ਸੀ ਪਰ ਚਲਾ ਗਿਆ ਰੋਟੀ ਖਾ ਕੇ।
ਉਹ ਇੰਨੀ ਜਲਦੀ ਰੋਟੀ ਖਾ ਕੇ ਬਾਪੂ ਕਿੱਥੇ ਚਲਾ ਗਿਆ? ਸਰਪੰਚੋ, ਤੁਸੀਂ ਅੰਦਰ ਜਾ ਕੇ ਦੇਖੋ, ਮੈਨੂੰ ਲੱਗਦਾ ਦਾਲ 'ਚ ਕੁਝ ਕਾਲਾ।
ਉਹ ਆਈ ਖਾ ਮਸਿਆ ਦਈਏ ਨੂੰ ਧਨੇਸੜੀ।
ਉਹ ਬਾਈ, ਅੱਗੇ ਨਾ ਵਧੀਂ, ਇਹ ਨਾ ਹੋਵੇ ਮੈਥੋਂ ਜਾ ਜਾਂਦੀ ਹੋ ਜੇ।
ਹਾਏ ਹਾਏ ਵੇ ਦਾਸਿਆ, ਆ ਕੀ ਕਰਨ ਲੱਗਿਆ? ਰਫਲ ਪਾਸੇ ਕਰ।
ਉਹ ਧੀਰਜ ਰੱਖ ਓਏ ਅਰਜਨ ਸਿਆਂ, ਉਹ ਹੌਸਲਾ ਵੀ ਰੱਖਿਆ ਕਰ।
ਧੀਰਜ ਤਾਂ ਸਾਰੇ ਟੁੱਟ ਗਏ ਆ ਓਏ ਲੋਕਾ।
ਉਹ ਹੌਸਲਾ ਰੱਖ ਤੂੰ ਹੌਸਲਾ, ਐਵੇਂ ਨਿੱਕੀ ਨਿੱਕੀ ਗੱਲ ਤੇ ਦਿਲ ਨਹੀਂ ਢਾਈਦਾ ਹੁੰਦਾ ਹੈਗਾ। ਉਹ ਮੁੰਡਿਓ, ਆਹ ਗੱਲ ਤਾਂ ਤੁਸੀਂ ਬਜ਼ੁਰਗ ਨਾਲ ਮਾੜੀ ਕੀਤੀ ਆ।
ਆ ਇੱਕ ਨੇ ਤਾਂ ਰਫਲ ਖੋਹ ਲਈ ਖਵਾਈਆਂ ਰੋਟੀਆਂ ਦਾ ਮੁੱਲ ਪਾ ਕੇ, ਤੇ ਦੂਜਿਆਂ ਨੇ ਆਹ ਹਾਲ ਕਰ ਦਿੱਤਾ ਮੇਰਾ ਓਏ। ਓਏ ਅਜਿਹੀ ਔਲਾਦ ਨਾਲੋਂ ਤਾਂ ਮੈਂ ਬੇਔਲਾਦਾ ਹੀ ਚੰਗਾ ਸੀ, ਘੱਟੋ ਘੱਟ ਮੈਨੂੰ ਇਹ ਦਿਨ ਵੇਖਣ ਨੂੰ ਤਾਂ ਨਸੀਬ ਨਾ ਹੁੰਦੇ। ਉਹ ਮੇਰਾ ਕੱਖ ਨਹੀਂ ਰਿਹਾ ਓਏ, ਉਹ ਮੈਂ ਕੱਖੋਂ ਹੌਲਾ ਹੋ ਗਿਆ ਓਏ, ਕੱਖੋਂ ਹੌਲਾ। ਪੁੱਤ ਕਪੁੱਤ ਹੋ ਗਏ ਓਏ ਲੋਕੋ, ਪੁੱਤ ਕਪੁੱਤ ਹੋ ਗਏ, ਮਿੱਟੀ ਮਾਇਆ ਹੋ ਗਈ ਓਏ, ਮਿੱਟੀ ਮਾਇਆ ਹੋ ਗਈ ਓਏ।
ਓਏ ਆ ਮੇਰੇ ਵੇਖਣ ਦੀਆਂ ਗੱਲਾਂ ਨੇ। ਆ ਤੁਹਾਡਾ ਬਾਪੂ ਉਹ ਦਿਨ ਚੜ੍ਹਦੇ ਤੋਂ ਪਹਿਲਾਂ ਚਿੱਟੇ ਬਲਦਾਂ ਦੀ ਜੋੜੀ ਲੈ ਕੇ ਖੇਤ ਵਾਹੁੰਦਾ ਸੀ। ਉਹ ਨਾ ਭੋਲੇ ਨੇ ਦਿਨ ਵੇਖਿਆ ਤੇ ਨਾ ਰਾਤ, ਨਾ ਧੁੱਪ ਵੇਖੀ ਤੇ ਨਾ ਛਾਂ। ਉਹ ਜੇ ਇਹਨੇ ਗੱਡੇ ਵਾਹੇ ਆ, ਓਏ ਤੁਸੀਂ ਤਾਂ ਹੀ ਅੱਜ ਗੱਡੀਆਂ 'ਚ ਘੁੰਮਦੇ ਆ, ਨਾ ਤੁਹਾਡੀ ਕੀ ਔਕਾਤ ਸੀ ਓਏ। ਉਹ ਚੱਲ ਓਏ ਅਰਜਨ ਸਿਆਂ, ਆਪਾਂ ਮੇਰੇ ਘਰੇ ਚੱਲਦੇ ਆ। ਉਹ ਵੀ ਤਾਂ ਘਰ ਤੇਰਾ ਹੀ ਆ। ਉਹ ਮੰਨਿਆ ਕਿ ਤੂੰ ਮੇਰੇ ਤਾਏ ਦਾ ਪੁੱਤ ਆ, ਓਏ ਆਪਾਂ ਦੋਵੇਂ ਭਾਈ ਆ। ਚੱਲ ਉੱਠ ਖੜ੍ਹਾ ਹੋ, ਚੱਲ ਮੇਰੇ ਨਾਲ। ਉਹ ਚੱਲ ਛੱਡ ਇਹਨਾਂ ਕੰਜਰਾਂ ਨੂੰ, ਉਹ ਇਹਨਾਂ ਨੂੰ ਆਪਣੇ ਨਾਲ ਪਿਆਰ ਨਹੀਂ ਹੈਗਾ, ਉਹ ਇਹਨਾਂ ਨੂੰ ਤਾਂ ਮਿੱਟੀ ਨਾਲ ਆ।
ਬਾਪੂ, ਬਾਪੂ, ਤੇਰਾ ਆਹ ਹਾਲ ਕਿਹਨੇ ਕਰਤਾ?
ਨਹੀਂ ਪੁੱਤ, ਮੈਨੂੰ ਕਿਸੇ ਨੇ ਨਹੀਂ ਮਾਰਿਆ, ਮੈਨੂੰ ਤਾਂ ਮੇਰੇ ਨਸੀਬਾਂ ਨੇ ਮਾਰਿਆ। ਪੁੱਤਰਾ, ਮੈਨੂੰ ਤਾਂ ਮੇਰੇ ਆਪਣਿਆਂ ਨੇ ਹੀ ਮਾਰ ਦਿੱਤਾ, ਜਿਨ੍ਹਾਂ ਦੀ ਖਾਤਰ ਮੈਂ ਜੋੜਦਾ ਰਿਹਾ, ਜਿਨ੍ਹਾਂ ਦੀ ਖਾਤਰ ਮੈਂ ਦਿਨ ਰਾਤ ਇੱਕ ਕਰਦਾ ਰਿਹਾ, ਅੱਜ ਉਹਨਾਂ ਨੇ ਹੀ ਮੇਰਾ ਆਹ ਹਾਲ ਕਰਤਾ ਓਏ। ਉਹ ਪੁੱਤ ਕਪੁੱਤ ਹੋ ਗਏ ਪੁੱਤਰਾ, ਪੁੱਤ ਕਪੁੱਤ ਹੋ ਗਏ ਓਏ। ਲਹੂ ਚਿੱਟਾ ਹੋ ਗਿਆ ਪੁੱਤ, ਲਹੂ ਚਿੱਟਾ ਹੋ ਗਿਆ ਓਏ।
ਮੈਂ ਤਾਂ ਬੜੇ ਚਾਵਾਂ ਨਾਲ ਬਾਪੂ ਨੂੰ ਲੈ ਕੇ ਆਇਆ ਸੀ। ਕੋਈ ਨਹੀਂ ਪਾਪਾ, ਮੈਂ ਵੀ ਵੱਡਾ ਹੋਇਆ ਲੈ, ਮੈਂ ਵੀ ਤੇਰੇ ਨਾਲ ਬਾਪੂ ਵਾਲੀ ਕਰਨੀ ਆ। ਜਿੱਥੇ ਮੇਰੇ ਬਾਪੂ ਵਾਸਤੇ ਜਗ੍ਹਾ ਨਹੀਂ, ਉੱਥੇ ਮੈਂ ਵੀ ਨਹੀਂ ਰਹਿਣਾ। ਚੱਲ ਬਾਪੂ, ਆਪਾਂ ਚੱਲੀਏ।
ਮਿੱਟੀ ਤੇ ਮਾਇਆ, ਮਿੱਟੀ ਤੇ ਮਾਇਆ, ਮਿੱਟੀ ਤੇ ਚੜ੍ਹ ਗਈ।
ਮਾਇਆ, ਮਿੱਟੀ ਤੇ ਮਾਇਆ, ਮਿੱਟੀ ਤੇ ਮਾਇਆ, ਮਿੱਟੀ ਤੇ ਚੜ੍ਹ ਗਈ ਏ ਮਾਇਆ। ਨਾਲ ਕੋਈ ਆਪਣਾ ਜਾਇਆ ਏਥੇ, ਨਾ ਕੋਈ ਭੈਣਾਂ ਭਰਾਇਆ।
ਹਾਂ, ਉਹਨੇ ਆ ਮਿੰਟਾਂ ਦਾ ਹੋ ਗਿਆ ਤੇਰਾ ਸੀ ਨਾ।
ਮਿੱਟੀ ਤੇ ਮਾਇਆ, ਮਿੱਟੀ ਤੇ ਮਾਇਆ, ਮਿੱਟੀ ਤੇ ਚੜ੍ਹ ਗਈ ਏ ਮਾਇਆ।
ਓਏ ਪਾਣੀ ਪੀ ਮਾੜਾ ਜਿਹਾ। ਹੈਂ? ਪਾਣੀ ਪੀਨੇ ਆ। ਗੁੱਦਾ ਕਦੋਂ ਪਾਉਣਾ? ਗੱਦਾ ਅਗਲਾ ਹੀ ਹੋਊਗਾ ਸ਼ਾਇਦ।